ਗਾਇਜ਼, happy lohri ਸਾਰੇ ਭਰਾਵਾਂ ਨੂੰ ਐਡਵਾਂਸ। ਤੇ ਅੱਜ ਗੱਲ ਕਰਦੇ ਆ ਆਪਾਂ ਬਾਈ, ਗਾਂ ਨਾ ਆਪਣੇ ਪਸ਼ੂ ਯਾਰ ਆ, ਉਹ ਮੈਂ ਪਾਈਆਂ ਸੀਗੀਆਂ ਤਰਪਾਲਾਂ ਤਰਪੂਲਾਂ ਜਿਹੀਆਂ, ਤੇ ਤੈਨੂੰ ਪਤਾ ਜਿਹੜੀਆਂ ਮੱਝਾਂ ਹੁੰਦੀਆਂ ਥੋੜ੍ਹੀ ਘੱਟ ਠੰਡ ਠੁੰਡ ਮੰਨਦੀਆਂ, ਤੇ ਕੱਟੀ ਨੇ ਉੱਥੋਂ ਪੱਲੜ ਪਾੜਤਾ ਤੇ ਆਹ ਇੱਕ ਦਿਨ ਖੁੱਲ੍ਹ ਗਈ ਸੀ ਤੇ ਇਹਨੇ ਇਧਰੋਂ ਉਧਰੋਂ ਹਿੱਲ ਜੁੱਲ ਕਰਤੀ ਸੀ ਸਾਰੇ। ਤੇ ਪਰ ਨਾ ਯਾਰ ਇੱਕ ਗੱਲ ਨਾ ਮੇਰੇ ਜਿਹੜੀ ਭੈਣ ਚੋ, ਖੜ੍ਹ ਜਾ ਢਾਂਡਾ, ਟੀਕਾ ਤਾਂ ਲਵਾਇਆ ਚਿੱਚੜਾਂ ਵਾਲਾ ਤਾਂ, ਪਰ ਮੈਨੂੰ ਲੱਗਦਾ ਜਾਂ ਤਾਂ ਹੋਰ ਲਵਾਉਣਾ ਪਊਗਾ। ਚੱਲ ਕੋਈ ਨਹੀਂ, ਉਹਦਾ ਲਵਾ ਲਾਂਗੇ। ਤੇ ਗਾਂ ਨੂੰ ਆਪਣੀ ਨੂੰ ਨਾ ਬਾਹਲਾ ਬਿਮਾਰ ਹੋ ਗਿਆ ਸੀ। ਉਧਰੋਂ ਅਸੀਂ ਪ੍ਰੋਗਰਾਮ ਸੀਗੇ ਇੱਕ ਦੋ ਭਰਾਵਾ, ਜਾਣਾ ਵੀ ਜ਼ਰੂਰੀ ਸੀ, ਰਿਸ਼ਤੇਦਾਰੀ 'ਚ ਨਾ ਜਾਂਦੇ ਤਾਂ ਸਰਦਾ ਨਹੀਂਗਾ, ਤੁਹਾਨੂੰ ਪਤਾ ਹਨਾ। ਤੇ ਗੱਲ ਇਹ ਹੋਈ ਸੀ ਕਿ ਗਾਂ ਵਿਚਾਰੀ ਜਮਾਂ ਤਾਂਬੜ ਹੀ ਹੋ ਗਈ ਹਨਾ। ਆਈ ਪੱਠੇ ਵੱਢ ਲਿਆਈ ਕਿੰਦੀ ਵੱਢ ਕੇ ਦੋ Pinda, ਇਹਦੀ ਤਾਂ ਕੱਢ ਕੇ ਕੁੱਖਾਂ ਹੁਣ ਤਾਂ ਖਾ ਲੈਂਦੀ ਐ ਇਹ। ਤੇ ਭਰਾਵਾ ਐਂ ਦਿਨ ਪੋ ਰਾਤ ਅਸੀਂ 3 ਦਿਨ ਇਹਦੇ ਕੋਲੇ ਮੈਂ ਅੱਗ ਨਹੀਂ ਬੁਝਣ ਦਿੱਤੀ, ਪਾਥੀਆਂ, ਗੋਹਾ, ਲੱਕੜ, ਤੰਬੜ। ਤੇ ਇੱਕ ਥੱਲੋਂ ਥਾਂ ਨਹੀਂ ਸੁੱਕਦਾ ਸੀ, ਫਿਰ ਥਾਂ ਸੁਕਾਉਣ ਦਾ ਅਸੀਂ ਤਰੀਕਾ ਇਹ ਕਰਿਆ ਸੀ, ਜਿਵੇਂ ਹੁਣ ਬੱਠਲ ਇੱਥੇ ਪਿਆ, ਜਿਵੇਂ ਹੁਣ ਮੰਨ ਕੇ ਚੱਲ ਇੱਥੇ ਕਰਤਾ ਹਨਾ, ਤੇ ਇੱਥੋਂ ਥਾਂ ਥੱਲੋਂ ਸੁੱਕ ਜੂਗਾ ਹੌਲੀ ਹੌਲੀ ਤੇ ਬੱਠਲ ਉੱਥੋਂ ਗਾਂਹ ਕਰ ਦਾਂਗੇ। ਹੁਣ ਵੀ ਇਸੇ ਵਾਸਤੇ ਹੀ ਲੱਕੜਾਂ ਲੁੱਕੜਾਂ ਹੀ ਆ ਉਹ ਵੱਢੀ ਜਾਂਦਾ ਕਿੰਦੀ, ਤੇ ਕੱਲ੍ਹ ਆਹ ਡਾਹਣੇ ਡੂਹਣੇ ਵੱਢੇ ਸੀਗੇ ਹਨਾ। ਤੇ ਇਹਦੀ ਜਿੰਨਾ ਨੈਕ ਸੁੱਕ ਆਵੇ ਇੱਥੇ ਪਿਆ ਸੀ ਸਾਰਾ ਉਹ ਬੱਠਲ 'ਚ, ਉੱਥੇ ਅਸੀਂ ਪਾ ਪਾ ਕੇ ਨਾ ਉਹਦੇ ਵਿੱਚ ਤੇ ਮਚਾ ਕੇ ਤੇ ਹੋਰ ਫਿਰ ਉਹਨੂੰ ਨਿੱਘ ਤਾਂ ਜਿੰਨੀ ਦਿੱਤੀ ਜਾਵੇ ਚੰਗੀ ਆ ਵਿਚਾਰੇ ਨੂੰ। ਤੜਕੇ ਜਦੋਂ ਮੈਂ ਆਇਆ ਤੇ ਕੰਬ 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 ਹੋਈ ਜਾਂਦੀ ਸੀਗੀ। ਟੋਕਾ ਉਹ ਉੱਥੇ ਪਿਆ ਸੀ, ਉਹ ਲੈਣਾ ਸੀ ਯਾਰ, ਉਰਲੇ ਪਾਸੇ ਜੇ ਮਾਰ ਖਾਂ ਨੂੰ। ਤੇ ਗਾਈਜ਼ ਐਂ ਹੀ ਹੁੰਦਾ ਫਿਰ ਬਾਹਰੋਂ ਪੰਜ ਹੜਤਾਲੀ ਹੜਤਾਲੀ ਤਾਂ ਫਿਰ ਐਵੇਂ ਹੀ ਕਰਨਾ ਪੈਂਦਾ ਭਾਈ। ਫਿਰ ਹੁਣ ਕੀ ਕੀਤਾ ਜਾਵੇ ਵਿਚਾਰੀਆਂ ਦਾ ਯਾਰ, ਠੰਡ ਅੱਗੇ ਹੁੰਦੀਆਂ ਗੱਠਾਂ ਤੇ ਗੱਠਾਂ ਇੱਥੇ ਨਾ ਕਿਸੇ ਭੈਣ ਭਰਾ ਨੂੰ ਲੋੜ ਸੀਗਾ ਤੇ ਗੱਠਾਂ ਉਹ ਲੈ ਗਏ, ਕਹਿੰਦੇ ਵੀ ਸਾਨੂੰ ਚਾਹੀਦੀਆਂ, ਤੇ ਤਾਂ ਕਰਕੇ ਫਿਰ ਆਪਾਂ ਉਹਨਾਂ ਨੂੰ ਦੇ ਦਿੱਤੀਆਂ ਸੀ ਜਵਾਬ। ਤਾਂ ਤੈਨੂੰ ਪਤਾ ਹੀ ਆਪਾਂ ਫਿਰ ਕਿਸੇ ਨੂੰ ਕੀ ਦੇਣਾ ਸੀ ਹਨਾ। ਬਹਿ ਜਾ, ਬਹਿ ਜਾ, ਅੰਦਰ ਲਾਓ ਆਂਡੇ ਉਂਡੇ। ਭੈਣ ਚੋ ਗਾਇਜ਼ ਆਂਡੇ ਹੀ ਨਹੀਂ ਦੇ ਰਹੀਆਂ, 2 ਦਿਨ ਹੋ ਗਏ ਯਾਰ। ਭੈਣ ਭਰਾ ਫੋਨ ਕਰੀ ਜਾਂਦੇ ਆ ਆਂਡਿਆਂ ਦੀ ਬਾਬਤ, ਹੁਣ ਅਗਲੇ ਨੂੰ ਕੀ ਚੱਕੀਏ ਤੇ ਕੀ ਕਹੀਏ। ਕੱਲ੍ਹ ਵੀ ਦੋ ਤਿੰਨ ਆਂਡੇ ਚੱਕੇ ਸੀ, ਹਜੇ ਅੱਜ ਵੀ ਦੋ ਤਿੰਨ ਹੀ ਚੱਕੇ ਆ ਬਸ।
ਲੈ ਵੀ, ਖੁਦ ਲਾਸ਼ ਨੇ ਕਰਤਾ ਚੂਰਾ। ਇੱਥੇ ਮਾਰ ਖਾਂ। ਐ ਐ ਇੱਥੇ। ਇੱਕ ਵਾਰੀ ਨਾ ਅਸੀਂ, ਮੈਂ ਤੈਨੂੰ ਗੱਲ ਸੁਣਾਉਣਾ ਕਿੰਦੀ, ਮੈਂ ਤੇ ਦੀਪ ਨਾ ਉਹ ਉੱਥੇ ਜੇ ਖੁੰਡ ਪਾੜੀ ਜਾਈਏ ਬਾਗ ਦਾ ਭਰਾਵਾ, ਤੇ ਅਸੀਂ ਨਾ ਲਿਟੋ ਪੀਣ ਲਿਟੋ ਪੀਣ ਹੋਈ ਜਾਈਏ, ਕੁਹਾੜਾ ਸਾਡੇ ਕੋਲੇ। ਤੇ ਉਧਰੋਂ ਬਈ ਆ ਗਿਆ ਗੁਰਦੀਪ ਸਰਪੰਚ, ਕਹਿੰਦਾ ਕੀ ਕਰਦੇ ਆ? ਇਹ ਕਹਿੰਦੇ ਖੁੰਡ ਪਾੜਦੇ ਆ। ਉਹਨੇ ਯਕੀਨ ਮੰਨੀਂ ਭਰਾਵਾ, ਉਹਨੇ ਲਾ ਕੇ ਨਾ ਐਂ ਪੈਰ ਜਿਹਾ, ਉਹਨੇ ਇੱਕ ਹੀ ਮਾਰਿਆ ਖੁੰਡ ਦਾ ਭਰਾਵਾ, ਪਤਾ ਨਹੀਂ ਤਾਂ ਪਾਟਣ ਵਾਲਾ ਹੀ ਸੀ, ਬਸ ਟੱਕ ਦੀ ਲੋੜ ਸੀ, ਪਤਾ ਨਹੀਂ ਉਹਦੇ 'ਚ ਜਾਨ ਹੀ ਇੰਨੀ ਸੀ। ਉਹਨੇ ਬਈ ਜਦੋਂ ਮਾਰੀ ਨਾ ਕਿੰਦੀ, ਤੇ ਖੁੰਡ ਜੇ ਦੇ ਚਾਰ ਟੋਟੇ ਹੋ ਗਿਆ, ਐਂ ਖਿੱਲਰ ਗਿਆ ਖੁੰਡ ਜਿਹਾ। ਭੈਣ ਚੋ ਗੁਰਦੀਪ ਸਰਪੰਚ ਵੇਖ ਲਾ, ਐਡੀ ਤਾਂ ਦੇਹ ਹੀ ਪਈ ਆ, ਤੈਨੂੰ ਪਤਾ ਤਾਂ ਹੈ ਉਹਦਾ।
ਤਕਨੀਕ ਵੀ ਹੁੰਦੀ ਆ।
ਤਕਨੀਕ ਵੀ ਹੁੰਦੀ ਆ ਕੁਛ। ਅਸੀਂ ਪਾੜੀ ਪੂੜੀ ਜੇ ਬੈਠੇ ਸੀ, ਬਸ ਅਸੀਂ ਹੰਭੇ ਜਿਹੇ ਪਏ ਸੀ। ਉਹਨੇ ਆਉਂ ਆ ਕੇ ਤੁਰਿਆ ਆ ਤੇ ਉਹਨੇ ਗਾਈਜ਼ ਇੱਕ ਹੀ ਛੰਡੀ ਹੈ, ਤੇ ਉਹ ਤਾਂ ਬਾਈ ਪਾੜਤਾ ਖੁੰਡ ਖੰਡ ਉਹਨੇ। ਗਾਈਜ਼, ਅੱਜ ਆਪਣੇ ਨਗਰ ਕੀਰਤਨ ਵੀ ਆ ਪਿੰਡ, ਬਾਲ ਬੱਚਾ ਗਿਆ ਉਧਰ। ਤੁਹਾਨੂੰ ਮੈਂ ਥੋੜ੍ਹੀ ਜਿਹੀ ਲਿਆ ਕੇ ਪਾ ਦੇਣਾ ਖੁਰਾਕ, ਤੁਸੀਂ ਨਾਲੇ ਖਾ ਲਿਓ ਜੇ ਤੇ ਨਾਲੇ ਤੁਹਾਨੂੰ ਮੈਂ ਪਾ ਦੇਣਾ ਗਾਈਜ਼ ਤੂੜੀ। अभी मैंने ये कूड़ा काड़ा सब फेंकना है, कूड़े का भी मैंने ਫਿਰ ਬੱਠਲ ਤਾਂ ਇੱਧਰ ਵਿਅਸਤ ਸੀ, ਫਿਰ ਇਹਦੇ ਕਰਕੇ ਲੋੜ ਕਾਢ ਦੀ ਮਾਂ ਬਣੀ, ਮਾਂ ਬਣਿਆ ਇੱਕ ਗੱਟਾ, फिर मैं ਗੱਟੇ 'ਚ ਪਾ ਪਾ ਕੇ सारा फेंक देता हूँ। उससे ऐसा हो जाता है, एक तो वो ऊपर नहीं लगता है, क्या बोलती है पब्लिक। ਕਿੰਦੀ ਓਏ, ਓ ਕਿੰਦੀ, ਬਾਹਰੋਂ ਪੰਜੀ ਕਿੰਨਾ ਹੁੰਦਾ?
ਕਿੱਦਾਂ?
ਬਾਹਰੋਂ ਪੰਜੀ।
ਬਾਹਰ ਪੰਜੀ?
ਹਾਂ।
17।
ਬਾਹਰੋਂ ਪੰਜੀ।
17।
17? ਪਤੰਦਰਾ, ਰਾਜਾ ਵੜਿੰਗ ਤਾਂ 48 ਆਂਹਦਾ ਸੀ, ਤੂੰ 17 ਤੇ ਹੀ ਆ ਗਿਆ। ਬਾਹਰੋਂ ਪੰਜੀ 70 ਹੁੰਦੇ ਆ। ਕੰਜਰ ਰਾਜਾ ਵੀ ਅਨਪੜ੍ਹ ਹੀ, ਅਨਪੜ੍ਹ ਨਹੀਂ, ਉਹ ਜਾਣ ਕੇ ਬਿਆਨ ਦਿੰਦਾ ਹੁੰਦਾ ਇਹੋ ਜਿਹੇ ਪੁੱਠੇ ਸਿੱਧੇ ਵੀ ਮੈਂ ਆਪੇ ਸੁਰਖੀਆਂ 'ਚ, ਮੀਡੀਆ 'ਚ, ਸੋਸ਼ਲ ਮੀਡੀਆ ਤੇ ਆਪੇ ਮੇਰੀ ਵੀਡੀਓ ਤੁਰੀ ਫਿਰੂਗੀ। ਬਹੁਤ ਹੋਰ ਹਿਸਾਬ ਦੀ ਪਲੈਨਿੰਗ ਹੁੰਦੀ ਆ ਉਹਦੀ। ਗਾਇਸ, ਸ਼ਾਮ ਨੂੰ ਤੁਹਾਨੂੰ ਅੱਜ ਨਾਲੇ ਲੋਹੜੀ ਲਾੜੀ ਪਾਵਾਂਗੇ। ਲੋਹੜੀ ਆ, happy lohri sarya ਨੂੰ। ਮੇਲਾ ਮਾਘੀ ਮੁਕਤਸਰ ਦੀਆਂ ਲੱਖ ਲੱਖ ਵਧਾਈਆਂ। ਤੇ ਨਾਲੇ ਤੁਹਾਨੂੰ ਅੱਜ ਉਹ ਲੋਹੜੀ ਦੇ ਦਰਸ਼ਨ ਕਰਾਉਣੇ ਆ, ਜਿਹੜੀ ਲੋਹੜੀ ਜਿੱਥੇ ਸਾਡੀ ਲੋਹੜੀ ਵੰਡੀ ਗਈ ਸੀ, ਅੱਜ ਉਹ ਲੋਹੜੀ ਕਿਵੇਂ ਦੀ ਰਹਿ ਗਈ ਹੈ, ਕਿੱਡੀ ਕੁ ਲੋਹੜੀ ਆ ਉਹ। ਜਦੋਂ ਜਿਹੜੇ ਸਮੇਂ ਸਾਡੀ ਲੋਹੜੀ ਵੰਡੀ ਗਈ ਸੀ, ਉੱਥੇ ਬਈ ਪੂਰਾ ਐਡਾ ਐ ਗੀਰਾ ਲੱਗਦਾ ਸੀ ਪਾਥੀਆਂ ਦਾ, ਫੇਰ ਲੱਕੜ ਤੰਬੜ, ਫੇਰ ਉਹ ਸਾਂਝੀ ਲੋਹੜੀ ਹੁੰਦੀ ਸੀ ਸਾਰੇ ਗੁਆੜ ਦੀ। ਉਹ ਹੁੰਦੀ ਸੀ ਜੱਗੇ ਦੀ ਹੱਟੀ ਕੋਲੇ। ਤੇ ਉਹਨੂੰ ਅੱਜ ਦੇ ਮਾਹੌਲ 'ਚ ਵੇਖਾਂਗੇ ਆਪਾਂ ਵੀ ਕਿੱਡੀ ਕੁ ਰਹਿ ਗਈ ਆ ਤੇ ਕਿੰਨੀ ਕੁ ਰਹਿ ਗਈ ਆ, ਹੁਣ ਉੱਥੇ ਕਿਵੇਂ ਬਾਲਦੇ ਤੇ ਕਿਵੇਂ ਨਹੀਂ ਬਾਲਦੇ। ਕਿਸੇ ਸਮਿਆਂ 'ਚ ਉਹ ਬਈ ਸਭ ਤੋਂ ਮਸ਼ਹੂਰ ਜਿਹੜੀ ਲੋਹੜੀ ਸੀ, ਉਹ ਜੱਗੇ ਦੀ ਹੱਟੀ ਕੋਲੇ ਹੁੰਦੀ ਸੀ। ਵੈਸੇ ਅਸੀਂ ਤਾਂ ਹੁਣ ਗਏ ਨਹੀਂ, ਮੈਂ ਤਾਂ ਕਦੇ ਗਿਆ ਨਹੀਂ ਉਹ ਲੋਹੜੀ ਤੇ, ਪਰ ਅੱਜ ਜ਼ਰੂਰ ਜਾ ਕੇ ਵੇਖੂੰਗਾ, ਨਾਲੇ ਦਰਸ਼ਨ ਕਰਾਊਂਗਾ ਤੁਹਾਡੇ ਵੀ ਉਹ ਲੋਹੜੀ ਦਾ ਸਮਾਚਾਰ ਕੀ ਹੈ। ਤੇ ਬਾਕੀ ਕਿਉਂ ਦੇਖੋ ਇੱਧਰ, ਸਹੀ ਹੈ ਨਾ ਜੁਗਾੜ ਆਪਣਾ? ਹੋਰ ਯਾਰ, ਗਾਂ ਨਾ ਠੰਡ ਮੰਨਦੀ ਸੀ, ਇਹ ਵੀ ਜਮਾਂ ਕੋਲੇ ਹੋ ਕੇ ਖੜ੍ਹ ਜਾਂਦੀ ਆ, ਕਿਉਂਕਿ ਜਾਨਵਰ ਯਾਰ ਹੁਣ ਮੂੰਹੋਂ ਤਾਂ ਵਿਚਾਰਾ ਬੋਲ ਨਹੀਂ ਸਕਦਾ। ਇਹਦੇ ਤੇ ਮੈਂ ਲੋਈ ਲਾਈ ਜੀ ਪਾਈ ਸੀ, ਉਹ ਤਾਂ ਇਹਨੇ ਦਿੱਤੀ ਖਿਲਾਰ ਗਾਈਜ਼। ਤੇ ਆਹ ਝੋਟੀ ਹਜੇ ਆਪਣੀ ਬਣੀ ਨਹੀਂ ਬਾਈ। ਐਤਕੀ ਠੰਡ ਜੀ ਲੰਘਦੀ ਆ। ਮੈਨੂੰ ਪਹਿਲਾਂ ਐਂ ਸੀ ਵੀ ਛੋਟੀ ਆ, ਛੋਟੀ ਆ, ਤਾਂ ਕਰਕੇ ਮੈਂ ਇਹਦੇ ਥੋੜ੍ਹਾ ਜਿਹਾ ਜ਼ੋਰ ਨਹੀਂ ਲਾਇਆ। ਆਵੇ ਨਾ, ਇਹ ਇੱਥੋਂ ਮੰਨ ਕੇ ਚੱਲ ਨਾ, ਇਹ ਜਿਵੇਂ ਕੰਬਦਾ ਹੁੰਦਾ ਨਾ ਜਾਨਵਰ, ਐਂ ਕੰਬਦੀ ਸੀ ਪਹਿਲਾਂ ਇਹ। ਹੁਣ ਮੰਨ ਲਾ ਜਿਵੇਂ ਜਿਵੇਂ ਇਹ ਸੇਕਦੇ ਐ ਨੇੜੇ ਤੁਰੀ ਆਊਗੀ, ਨੇੜੇ ਤੁਰੀ ਆਊਗੀ। ਹੁਣ ਐ ਨਾ ਕਿ ਉਹ ਜੇ ਸੁੱਕ ਨਹੀਂ ਪਾਈ, ਸੁੱਕ ਕਿਤੇ ਪਾਈ ਸੀ, ਉਹ ਤੜਕੇ ਮੈਂ ਇਕੱਠੀ ਕਰਤੀ ਸਾਰੀ ਆਵੇ। ਤੇ ਹੁਣ ਬੋਕਰ ਬੁੱਕਰ ਮਾਰੂੰਗਾ ਨਾ ਫਿਰ ਉਹਦੇ ਕਰਕੇ। ਨਾਲੇ ਹੁਣ ਬਿੰਦ ਝੱਟ ਨੂੰ ਧੁੱਪ ਨਿਕਲ ਆਈ ਤਾਂ ਬਾਹਰ ਹੀ ਕੱਢ ਦੇਣਾ ਆਪਾਂ। ਉਹਦੇ ਤੇ ਲਾ ਬੱਠਲ ਤੇ, ਹੋਰ ਇੱਥੇ ਨਾ ਰੱਖ, ਇੱਥੇ ਕੀ ਰੱਖ ਕੇ ਕਰਨੀਆਂ ਉਹ ਬੱਠਲ ਤੇ।
ਇਹਦੇ ਤੇ ਕੀ ਰੱਖਿਆ ਮੈਂ?
ਹਾਂ ਵੇ, ਲਿਆ ਲਿਆ ਕੇ ਇੱਥੇ ਰੱਖੀ ਜਾਂਦਾ ਸਾਰਾ ਕੁਛ।
ਭਰਾਵਾ, ਕੋਲੇ ਰੱਖੇ ਆ ਤਾਂ ਉਹ ਹੀ ਪਏ ਆ।
ਫਿਰ ਉੱਥੇ ਵੀ ਰੱਖ ਦੇਣਾ ਮੇਰਾ ਭਰਾ।
ਉਹ ਤੇ ਰੱਖ ਕੇ ਤਾਂ ਐਂ ਕਰਾਂ, ਉਹ ਤਾਂ ਕਰ ਲੈਂਦੇ।
ਉਹ ਤਾਂ ਮੱਚ ਵੀ ਗਈਆਂ। ਆਹੀ ਅੱਧਾ ਘੰਟਾ, ਮੁੜ ਕੇ ਤਾਂ ਧੁੱਪ ਨਿਕਲ ਆਉਣੀ ਆ। ਗਾਇਜ਼, ਪਤਾ ਕੀ ਗੱਲ ਆ, ਇਹ ਬੰਦੇ ਨਾ ਕੈਮਰੇ ਤੋਂ ਬਹੁਤ ਡਰਦੇ ਆ। ਐ ਨਹੀਂ ਹੁੰਦਾ ਵੀ ਕੋਲੇ ਕੋਈ ਹੁਲਾ ਲਾਲਾ ਹੁਲਾ ਲਾਲਾ ਕਰਗੇ, ਕੋਈ ਗੱਲ ਸੁਣਾਈਏ ਜਾਂ ਕੋਈ ਮੋਬਾਈਲ ਹੀ ਫੜ ਲਓ ਕੋਲੇ, ਹੋਰ ਨਹੀਂ ਤਾਂ ਛੇਕੜ ਕੁਛ ਹੁੰਦਾ ਤੇ ਵੜਨ ਦੀ ਕਰਦੇ ਆ ਦਵਾ ਦਵ, ਠਰ ਜਾਂਦੇ ਭੈਣ ਦੇ ਨੇ, ਪਤਾ ਨਹੀਂ ਮੈਸੀ ਦੇ ਇੰਜਣ ਵਾਂਗੂ। ਹੁਣ ਕਿੱਧਰ ਭੱਜ ਗਿਆ? ਗਿਆ ਨਾ ਓਏ। ਤੇ ਊਂ ਕਹਿ ਮੋਬਾਈਲ ਨਾ ਔਨ ਕਰ ਭੈਣ ਦੇ, ਫੇਰ ਬਹੁਤ ਬਕਚੋਦੀ ਕਰਦੇ ਆ ਇਹ। ਫੇਰ ਤਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ ਗੱਲਾਂ ਸੁਣ, ਜੋ ਮਰਜ਼ੀ ਸੁਣ।
ਤੇ ਲੋਹੜੀ ਤੇ ਭਰਾਵੋ ਕਿਸੇ ਨੇ ਲੜਨਾ ਨਹੀਂ, ਕਿਸੇ ਨੇ ਹੁਗਲ ਦੂ ਹੁਗਲ ਦੂ ਨਹੀਂ ਕਰਨਾਗਾ। ਮੇਲੇ ਜਾਇਓ, ਉਹਦੀ ਮਸਤੀ ਮਾਣਿਓ। ਮੇਲੇ ਦੇ ਵਿੱਚ ਬੁੱਢੇ ਦਾ ਲੜਨ ਘੋੜ ਦੌੜ ਕੀਤੀ ਜਾਊਗੀ। ਘੋੜ ਦੌੜ ਤੇ ਯਾਰ ਜਾਇਆ ਨਹੀਂ ਜਾਣਾਗਾ, ਤੇ ਜਾਣਾ ਤਾਂ ਜ਼ਰੂਰੀ ਸੀਗਾ ਯਾਰ, ਕਿ ਨਹੀਂ?
ਚੱਲ ਵੀ।
ਮੈਨੂੰ ਤਾਂ ਲੱਗਦਾ ਆਂਡਾ ਆਇਆ ਉਧਰ ਵੀ। ਆਹ ਕਾਢ ਕੱਢੀ ਹੈ ਨਵਾਂ ਅਵਿਸ਼ਕਾਰ। ਪਹਿਲਾਂ ਸਕੂਲਾਂ ਦੇ ਵਿੱਚ ਉਹ ਟੀਚਰ ਚੁਕਾਉਂਦੇ ਹੁੰਦੇ ਸੀ ਨਾ ਘਾਹ ਫੂਸ ਐ ਗੱਟਿਆਂ ਤੇ ਪਾ ਕੇ, ਉਹੀ ਅਵਿਸ਼ਕਾਰ ਮੈਂ ਕਰ ਲਿਆ। ਮੈਂ ਕਿਹਾ ਵੀ ਹੁਣ ਹੈਂ?
ਨਵੀਂ ਕਾਢ ਕੱਢੀ ਐ। ਨਵੀਂ ਕਾਢ ਕੱਢੀ ਐ।
ਹੋਰ ਬੱਠਲ ਯਾਰ ਨਾ ਤਾਂ ਅੜ ਜਾਂਦਾ ਕਿੰਦੀ, ਚੱਕਿਆ ਨਹੀਂ ਜਾਂਦਾ, ਫਿਰ ਪਰਦਾ ਚੱਕਣਾ ਪੈਂਦਾ ਹੈ।
ਨਾਲੇ ਪਸ਼ੂ ਨੂੰ ਠੰਡ ਲੱਗਦੀ ਐ।
ਨਾਲੇ ਹੁਣ ਉਧਰ ਅੱਗ ਵੇਖ ਤੂੰ, ਕੋਲੇ ਬਹਿ ਕੇ ਅੱਗ ਸੇਕੀ ਆ ਭਲਾ।
ਸਹੀ ਐ।
ਤੇ ਨਾਲੇ ਪਸ਼ੂਆਂ ਨੂੰ ਨਹੀਂ ਹਵਾ ਲੱਗਦੀ, ਸਹੀ ਹੈ ਨਾ? ਜਿਹੜਾ ਕੰਮ ਓਏ, ਜਿਹੜਾ ਕੰਮ ਕਰਨਾ ਹੀ ਆ ਆਪ, ਉਹਨੂੰ ਭਲਾ ਲੇਟ ਕਰ ਲਾ, ਭਲਾ ਕਿੱਦਾਂ ਕਰ ਲਾ। ਤੇ ਵੈਸੇ ਤਾਂ ਮੈਂ ਆਹਣਾ ਵੀ ਸਾਰੇ ਭਰਾ ਕੰਮ ਕਰਿਆ ਕਰੋ ਆਪਦਾ, ਘਰੇ ਕੋਈ ਨੌਕਰੀ ਪੇਸ਼ਾ ਕਰਦੇ ਆ ਫੇਰ ਵੀ ਕਰਿਆ ਕਰੋ। ਤੇ ਨਾਲ ਮੈਂ ਇੱਕ ਦੋ ਭਰਾਵਾਂ ਨੂੰ ਨਾ ਮੈਂ ਸਲਾਹ ਦਿੱਤੀ, ਮੈਂ ਕਿਹਾ ਵੀ ਤੁਸੀਂ ਨਾ ਨਾਲ ਨਾਲ ਸੋਸ਼ਲ ਮੀਡੀਆ ਯੂਜ਼ ਕਰਿਆ ਕਰੋ, ਜਿਵੇਂ ਫੇਸਬੁੱਕ ਹੈ, ਯੂਟਿਊਬ ਆ, ਤੇ ਇਹਨਾਂ ਚੀਜ਼ਾਂ ਦਾ ਨਾ ਹੌਲੀ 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 ਮਤਲਬ ਸੈੱਟ ਹੋ ਜਾਂਦਾ ਕੰਮ। ਤੇ ਮੈਨੂੰ ਆਂਹਦਾ, ਅਸੀਂ ਤਾਂ ਨਹੀਂ ਇਹ ਕੰਮ 'ਚ ਹੀ ਨਹੀਂ ਪੈਂਦੇ ਅਸੀਂ ਤਾਂ। ਮੈਂ ਕਿਹਾ ਕਿਉਂ? ਸਾਨੂੰ ਆਂਹਦਾ ਵਿਖਾਵੇ ਦੀ ਲੋੜ ਹੀ ਨਹੀਂ। ਮੈਂ ਕਿਹਾ ਵਿਖਾਵਾ ਨਹੀਂ ਹੁੰਦੇ, ਲੋਕ ਵਿਖਾਵਾ ਕਰਦੇ ਆ। ਸਲਮਾਨ ਖਾਨ ਹੋਰੀਂ ਫਿਲਮਾਂ ਬਣਾਉਂਦੇ ਆ ਤੇ ਫੇਰ ਹੀ ਪੈਸਾ ਆਉਂਦਾ ਉਹਨਾਂ ਕੋਲੇ। ਇਹ ਤਾਂ ਜਿਵੇਂ ਇੱਕ ਘਰੇ ਆਪਦਾ ਸਹਾਇਕ ਧੰਦਾ, ਹੁਣ ਮੰਨ ਲਾ ਮੈਂ ਨਾਲੇ ਆਪਦਾ ਕੰਮ ਕਰੀ ਜਾਂਦਾ, ਮੈਂ ਵੀਡੀਓ ਬਣਾ ਲੂੰਗਾ, ਨਾਲੇ ਪਾ ਲੂੰਗਾ। ਜੇ ਕੋਈ 100-200 ਭਰਾ ਵੇਖ ਲੂਗਾ ਤੇ ਇਹਦੇ 'ਚ ਮਾੜਾ ਵੀ ਕੀ ਆ? ਮੰਨ ਕੇ ਚੱਲ ਲੱਖਾਂ 'ਚ ਤਾਂ ਆਪਾਂ ਨੂੰ ਨਹੀਂ ਕੋਈ ਵੇਂਹਦਾ, ਤੇ ਲੱਖਾਂ 'ਚ ਜਾਣਾ ਵੀ ਆਪਾਂ ਹੀ ਆ ਹੌਲੀ ਹੌਲੀ। ਇਹਦੇ ਤੇ ਯਕਦਮ ਤਾਂ ਕੋਈ ਨਹੀਂ ਮਸ਼ਹੂਰ ਹੁੰਦਾ ਕਹਿੰਦੀ। ਕੀ ਹੋ ਜਾਂਦਾ? ਨਹੀਂ ਹੁੰਦਾ ਨਾ?
ਨਹੀਂ।
ਹੌਲੀ ਹੌਲੀ ਕਿਸੇ ਵੀ ਕੰਮ 'ਚ ਹੌਲੀ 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 ਪ੍ਰੋਸੈਸ ਲੋਟ ਆ ਹੀ ਜਾਂਦਾ ਹੁੰਦਾ। ਬਾਹਲਾ ਨਹੀਂ ਤਾਂ ਚੱਲ ਕੋਈ ਆਪਾਂ ਮੰਨ ਕੇ ਚੱਲ ਵੀ ਮਹੀਨੇ ਦਾ 5-7 ਹਜ਼ਾਰ ਹੀ ਬਣਾ ਲਿਆ ਕਰਗੇ, ਬਣਨ ਲੱਗ ਪਏ ਤੇ ਇੰਨਾ ਥੋੜਾ ਬਾਈ ਯਾਰ, ਕੋਈ 2-4 ਹਜ਼ਾਰ। ਵੈਸੇ ਤਾਂ ਅਜੇ ਭੈਣ ਚੋਦ ਆਪਣੀ ਫੇਸਬੁੱਕ ਵੀ ਉੱਥੇ ਹੀ ਖੜੀ ਆ, 80 ਡਾਲਰ ਬਣੇ ਆ, ਕੁਛ ਨਹੀਂ ਆਇਆ ਹਜੇ ਤਾਈਂ ਭੈਣ ਚੋਦ। ਐਤਕੀ ਆ ਜਾਣਗੇ, ਐਤਕੀ ਆ ਜਾਣਗੇ, ਐਤਕੀ ਆ ਜਾਣਗੇ, ਐਤਕੀ। ਮੇਰੇ ਤਾਂ ਅਜੇ ਅਕਾਊਂਟ ਦੇ ਮੈਨੂੰ ਤਾਂ ਲੱਗਦਾ ਦੂਰੀ ਆ, ਸਾਰਾ ਸਿਸਟਮ ਬਣਾਉਣਾ ਪਊਗਾ। ਤੇ ਹੁਣ ਉਹ ਤੇ ਤਾਂ ਮੈਂ ਜੱਪ ਛੱਡਿਆ ਹੀ ਆ, ਉਹ ਤੇ ਤਾਂ ਮੈਂ ਕੱਲੀਆਂ ਫੋਟੋ ਪਾ ਕੇ ਛੱਡ ਦਿੰਦਾ। ਚੱਲ ਪਾਉਣੀ ਤਾਂ ਫੇਰ ਵੀ ਪੈਂਦੀ ਆ।
ਪਰ ਨਾ ਜਿੱਡੇ ਜਿੱਡੇ ਆਪਣੇ ਪਿੰਡ ਆ ਨਾ, ਆਪਣੇ ਪਿੰਡ 'ਚ ਘੱਟੋ ਘੱਟ ਬਾਹਲਾ ਨਹੀਂ ਤਾਂ 10,000 ਮੋਬਾਈਲ ਹੋਣਾ, ਤੇ ਬਾਹਲਾ ਨਹੀਂ ਤਾਂ 10,000 ਫੋਨ ਆਪਣੀ ਵੀਡੀਓ ਵੇਖੇ, ਆਪਾਂ ਉਹਨਾਂ ਦੀ ਵੇਖੀਏ। ਆਪਾਂ ਤਾਂ ਇੱਕ ਦੂਜੇ ਨਾਲ ਹੀ ਕੰਮ ਚੱਲ ਸਕਦਾ। ਚੱਲ ਫੇਸਬੁੱਕ ਤੇ ਤਾਂ ਇਹ ਮੋਨੋਟਾਈਜੇਸ਼ਨ ਦਿੰਦੇ ਆ, ਉਹ ਤਾਂ ਉਹਨਾਂ ਨੇ ਤਾਂ ਚੀਜ਼ ਦੇਣੀ ਆ। ਇਹਨਾਂ ਦਾ ਤਾਂ ਉਹੀ ਹੈ ਨਾ, ਐਗਰੀਮੈਂਟ ਹੀ ਆ ਵੀ ਇੰਨੇ ਹਜ਼ਾਰ ਘੰਟਾ ਪੂਰਾ ਕਰ ਦਿਓ ਤੇ ਤੁਸੀਂ ਆਪਦਾ। ਰੋਕ ਲਈ ਮਾੜਾ ਜਿਹਾ, ਉੱਥੇ ਰੋਕਣੀ ਹੀ ਪੈ ਜਾਣਾ। ਚੰਗਾ, ਮੈਂ ਆ ਸਿੱਟ ਕੇ ਆ ਗਿਆ। ਚੱਲ ਪਈ। ਗਾਇਜ਼, ਸਾਰੇ ਭਰਾ ਬਾਈ ਵੀਡੀਓ ਨਾ ਸਾਰੀ ਵੇਖ ਲਿਆ ਕਰੋ, ਤੁਹਾਨੂੰ ਮੇਲਾ ਮਾਘੀ ਜਿੰਨਾ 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 ਸਾਡਾ ਜ਼ੋਰ ਚੱਲੂਗਾ, ਜਿੱਥੋਂ ਤੱਕ ਸਾਥੋਂ ਜਾਇਆ ਗਿਆ, ਸਾਰੀ ਅਪਡੇਟ ਤੁਹਾਨੂੰ ਸਾਡੇ ਚੈਨਲ ਤੋਂ ਮਿਲੂਗੀ ਬਾਈ ਪਿੰਦੇ ਤੋਂ। ਤੇ ਸਬਸਕ੍ਰਾਈਬ ਭਰਾ ਆਪਣੇ ਸਾਰੇ ਕਰ ਲਓ, ਘਰੇ ਬੈਠੇ ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾ ਦਾਂਗੇ। ਤੇ ਬਾਕੀ ਜੇ ਕਿਸੇ ਭਰਾ ਨੂੰ ਜਿਵੇਂ ਮੰਨ ਲਾ ਘਰਾਂ 'ਚ ਬਹੁਤ ਬੁੜੀਆਂ ਆਪਦਾ ਚਿਹਰਾ ਨਹੀਂ ਵਿਖਾਉਣੀਆਂ ਚਾਹੁੰਦੀਆਂ ਹੁੰਦੀਆਂ ਵਿੱਚ, 80% ਇਹੀ ਹੁੰਦੀਆਂ ਹਨਾ। ਉਹ ਮੰਨ ਲਾ ਵੀ ਤੁਸੀਂ ਰਸੋਈ ਦਾ ਕੋਈ ਖਾਣਾ ਸਾਗ, ਉਹਦੇ 'ਚ ਆਪਦਾ ਇਕੱਲਾ ਮੂੰਹ ਫੇਸ ਨਾ ਆਉਣ ਦਿਓ, ਉਹਦੇ ਉਹਨੇ ਉਹਨੇ ਕਲਿੱਪ ਬਣਾ ਲਓ ਮਿੰਟ ਮਿੰਟ ਦੇ, ਅੱਧਾ ਅੱਧਾ ਮਿੰਟ ਦੇ, ਜਿਵੇਂ ਸਾਗ ਕੁਤਰਦੇ ਆ ਵਿੱਚ ਕੀ ਕੀ ਪਾਉਣੇ ਆ, ਧਨੀਆ, ਮਿਰਚ, ਮਸਾਲਾ ਸਾਰਾ, ਤੇ ਉਹਨੂੰ ਵੀਡੀਓ ਨੂੰ ਇਕੱਠੀ ਕਰ ਲਓ, ਉਹਦੇ ਤੇ ਉੱਤੇ ਬੋਲ ਦਿਓ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਵੇਂ ਉਵੇਂ ਬੋਲ ਕੇ ਤੇ ਵੀ ਸਾਨੂੰ ਸਬਸਕ੍ਰਾਈਬ ਕਰੋ, ਸਾਨੂੰ ਫੋਲੋ ਕਰ ਲਓ, ਸਾਨੂੰ ਆਹ ਕਰ ਲਓ, ਤੇ ਸਾਰੇ ਕਰਿਆ ਕਰੋ। ਇਹ ਕੋਈ ਚੌੜ ਕੋਈ ਮਜ਼ਾਕ ਨਹੀਂਗਾ। ਦੁਨੀਆ ਨੇ ਨਾ ਇਹ ਚੀਜ਼ਾਂ ਕਮਲੀਆਂ ਕਰਤੀਆਂ ਪੈਸੇ ਕਮਾਉਣ ਨੂੰ। ਮੇਰਾ ਤਾਂ ਪਹਿਲਾਂ ਵਾਲਾ ਜਿਹੜਾ YouTube channel ਸੀਗਾ, ਉਹ ਤੇ ਮੇਰਾ 3700 ਸਬਸਕ੍ਰਾਈਬ ਸੀਗਾ। ਅੱਜ ਦੇ ਟਾਈਮ ਨੂੰ ਮੈਂ ਮੰਨ ਕੇ ਚੱਲ ਵੀ ਬਾਹਲਾ ਨਹੀਂ ਤਾਂ 8-10 ਹਜ਼ਾਰ ਸਬਸਕ੍ਰਾਈਬਰ ਨੂੰ ਪਹੁੰਚ ਜਾਂਦਾ। ਜਿਹੜੇ ਥੱਲੜੇ ਪੜਾਅ ਹੁੰਦੇ ਆ, ਇਹ ਬਹੁਤ ਔਖੇ ਹੁੰਦੇ ਆ। ਜਦੋਂ ਆਪਾਂ 1000 ਲੰਘ ਜਾਂਦੇ ਆ, ਆਪਣੀ ਜਿਹੜੀ YouTube ਆ, ਇਹ ਆਪਾਂ ਨੂੰ ਆਪ ਹੀ ਪ੍ਰਮੋਟ ਕਰਦੀ ਰਹਿੰਦੀ ਆ, ਆਪ ਹੀ ਫਿਰ ਆਪਾਂ ਨੂੰ ਵਿਊ ਆਉਣ ਲੱਗ ਪੈਂਦੇ ਆ, ਆਪ ਹੀ ਮੰਨ ਲਾ ਵੀ ਆਪਾਂ ਨੂੰ ਸਾਰਾ ਸਿਸਟਮ ਹੋ ਜਾਂਦਾ। ਤੇ ਬਾਕੀ ਬਈ ਐਵੇਂ ਕਹਿਣ ਨੂੰ ਤਾਂ ਆਪਾਂ ਕੁਛ ਕਹੀ ਜਾਈਏ, ਪਰ ਬਈ ਆਪਾਂ ਨੂੰ ਸਪੋਰਟ ਪੂਰੀ ਆ ਆਪਣੇ ਪਿੰਡ ਦੇ ਜਿੰਨੇ ਆ, ਤੇ ਆਪਾਂ ਨੂੰ ਯੂਟਿਊਬਰ ਯੂਟਿਊਬਰ ਕਰਦੇ ਆ, ਦੋਦੇ ਵਾਲੇ ਭਰਾ, ਕੌਣੀ ਵਾਲੇ, ਗੁੜੀ ਵਾਲੇ ਆਪਣੇ ਤੇ ਪੂਰਾ ਮਾਣ ਕਰਦੇ ਆ। ਬਾਕੀ ਆਪਣੇ ਤਾਂ ਯਾਰ ਬੇਲੀ ਇੰਨੇ ਬੈਠੇ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰਿਆ ਕਿਸੇ ਦੇ ਘਰੇ ਜਾ ਕੇ ਜਾ ਕੇ ਵੀ ਸਾਨੂੰ ਸਬਸਕ੍ਰਾਈਬ ਕਰ ਲਓ, ਸਾਨੂੰ ਸਬਸਕ੍ਰਾਈਬ ਕਰ ਲਓ। ਪਰ ਨਾ ਸਾਰੇ ਭਰਾ ਇਸ ਕੰਮੀ ਲੱਗੋ, ਜਿਹਨੂੰ ਜਿੰਨੀ ਵੀ ਹੈਲਪ ਦੀ ਲੋੜ ਆ ਉਨੀ ਮੈਂ ਕਰ ਦੂੰਗਾ। ਜਿੱਥੇ ਸਮਝ ਨਹੀਂ ਆਉਂਦੀ ਕੋਈ ਮੈਥੋਂ ਪੁੱਛ ਲਿਓ, ਜਿੱਥੇ ਕੋਈ ਪੈਸੇ ਆਉਣਾ ਨਾ ਆਉਣਾ ਇੱਕ ਵੱਖਰੀ ਗੱਲ ਹੈ ਯਾਰ। ਇੱਕ ਆਪਦੀਆਂ ਤੁਸੀਂ ਯਾਦਾਂ ਇਹਦੇ ਵਿੱਚ ਸਮੇਟ ਕੇ ਰੱਖ ਸਕਦੇ ਆ, ਤੁਹਾਡੇ ਕੋਲੇ ਵਧੀਆ ਇੱਕ ਸੋਸ਼ਲ ਮੀਡੀਆ ਤਰੀਕਾ ਹੈਗਾ।
ਬਾਕੀ ਸ਼ਾਮ ਨੂੰ ਵੇਖਾਂਗੇ ਕਿੰਦੀ ਅੱਜ ਪਾਰਟੀ ਪੂਰਟੀ ਕਰਦਾ ਕਿ ਨਹੀਂ ਕਰਦਾ, ਪੈਗ ਪੁਗ ਲਵਾਉਂਦਾ ਕਿ ਨਹੀਂ ਲਵਾਉਂਦਾ। ਮੈਂ ਤਾਂ ਇਹਨੂੰ ਰਾਤ ਕਰਤੀ ਪਾਰਟੀ।
ਹੁਣ ਕਹੇ।
ਤੇ ਇੱਕ ਨਾ ਉਹ ਬੰਦਿਆਂ ਮਗਰ ਕਦੇ ਨਾ ਲੱਗਿਆ ਕਰੋ ਜਿਹੜੇ ਬੰਦੇ ਤੁਹਾਨੂੰ, ਜਿੰਨਾ ਬੰਦਿਆਂ ਕੋਲੇ ਚਾਰ ਪੈਸੇ ਹੈਗੇ ਆ, ਉਹਨਾਂ ਨੂੰ ਕੋਈ ਲੋੜ ਨਹੀਂ ਹੁੰਦੀ ਇਹ ਚੀਜ਼ਾਂ ਦੀ। ਉਹ ਹਮੇਸ਼ਾ ਤੁਹਾਨੂੰ ਆਖਣਗੇ ਤੁਸੀਂ ਐਵੇਂ ਗੰਦ ਪਾਉਣੇ, ਉਹ ਪਾਉਣੇ, ਆਹ ਪਾਉਣੇ। ਹੁਣ ਤਾਂ ਹੀ ਮੈਂ ਜਿਨ੍ਹਾਂ ਦੇ ਗਾਤਰੇ ਪਾਏ ਨਾ, ਏਡੇ ਏਡੇ ਗਾਤਰੇ, ਮੈਥੋਂ ਕਢਾ ਕੇ ਲੈ ਜਾਂਦੇ ਰਹੇ ਆ ਵੀ ਮੀਆਂ ਖਲੀਫਾ ਕੱਢ ਦੇ, ਲਾਨੀ ਕੱਢ ਦੇ। ਹਾਂ, ਸਾਰੀਆਂ। ਕਿਹਨੂੰ ਫੋਨ ਕਰਨਾ?
ਕਰਨਾ ਨਹੀਂ, ਆਈ ਜਾਂਦਾ ਘਰੋਂ।
ਮੈਡਮ ਦਾ? ਹਾਂ, ਕੱਟ ਦੇ ਫਿਰ, ਉਹ ਤੋਂ ਲਾਲ ਜਿਹੇ ਤੋਂ ਕੱਟ ਦੇ। ਚਲੋ ਗਾਇਸ, ਮਿਲਦੇ ਆ। ਸੇਵ ਕਰਤੀ, ਇਹ ਤੋਂ ਕੱਟਦਾ ਨਾ।